ਹਾਂਜੀ ਬੱਚਿਓ, ਕੱਲ੍ਹ ਅਸੀਂ ਪ੍ਰਿੰਸੀਪਲ ਤੇਜਾ ਸਿੰਘ ਦੇ ਬਾਰੇ ਕੁਝ ਜਾਣਕਾਰੀ ਇਕੱਠੀ ਕੀਤੀ ਸੀ। ਉਹਨਾਂ ਦਾ ਲਿਖਿਆ ਹੋਇਆ ਲੇਖ ਹੈ ਜੋ ਘਰ ਦਾ ਪਿਆਰ, ਜੋ ਕਿ 10ਵੀਂ ਜਮਾਤ ਦੀ ਕਿਤਾਬ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸੋ ਅਸੀਂ ਅੱਜ ਘਰ ਦਾ ਪਿਆਰ ਵਾਰਤਕ ਰਚਨਾ ਦੇ ਬਾਰੇ ਪੜ੍ਹਾਂਗੇ। ਘਰ ਦਾ ਪਿਆਰ ਲੇਖ ਵਿੱਚ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਗਿਆ ਹੈ। ਲੇਖਕ ਅਨੁਸਾਰ ਘਰ ਇੱਟਾਂ ਜਾਂ ਵੱਟਿਆਂ ਦਾ ਬਣਿਆ ਹੋਇਆ ਕੋਠਾ ਨਹੀਂ ਹੁੰਦਾ, ਸਗੋਂ ਉਹ ਥਾਂ ਹੁੰਦੀ ਹੈ ਜਿੱਥੇ ਮਨੁੱਖ ਬਚਪਨ ਵਿੱਚ ਆਪਣੇ ਭੈਣ ਭਰਾਵਾਂ ਦਾ ਪਿਆਰ ਮਿਲਦਾ ਹੈ ਅਤੇ ਉਹ ਜਵਾਨੀ ਦੇ ਵਿੱਚ ਆਪਣੇ ਸਾਰੇ ਕੰਮ ਧੰਦੇ ਖਤਮ ਕਰਕੇ ਵਾਪਸ ਆਉਣ ਨੂੰ ਉੱਥੇ ਦਿਲ ਕਰਦਾ ਹੈ। ਜਿੱਥੇ ਮਨੁੱਖ ਆਪਣੇ ਬੁਢਾਪੇ ਵਿੱਚ ਬੈਠ ਕੇ ਉਸ ਨੂੰ ਆਨੰਦ ਮਾਣਦਾ ਹੈ, ਉਸ ਨੂੰ ਉਸ ਘਰ ਦੇ ਵਿੱਚ ਨਿੱਘ ਤੇ ਸਵਾਦ ਮਿਲਦਾ ਹੈ, ਜਿਵੇਂ ਕਿ ਉਸ ਨੂੰ ਬਚਪਨ ਵਿੱਚ ਆਪਣੀ ਮਾਂ ਦੀ ਗੋਦੀ ਵਿੱਚੋਂ ਮਿਲਦਾ ਸੀ। ਸੋ ਇਸ ਵਿਸ਼ੇ ਦੇ ਨਾਲ ਸੰਬੰਧਿਤ ਕੁਝ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਉੱਤਰ ਸ਼ਾਮਿਲ ਕੀਤੇ ਗਏ ਨੇ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਮਨੁੱਖ ਦੀ ਸ਼ਖਸੀ ਰਹਿਣੀ ਦਾ ਕੇਂਦਰ ਕਿਹੜਾ ਹੈ? ਸੋ ਮਨੁੱਖ ਦੀ ਸ਼ਖਸੀ ਰਹਿਣੀ ਦਾ ਕੇਂਦਰ ਜੋ ਹੈ, ਉਹ ਹੈ ਘਰ। ਅਗਲਾ ਪ੍ਰਸ਼ਨ ਦੇਖਾਂਗੇ ਅਸੀਂ, ਜਿਸ ਦੇ ਵਿੱਚ ਮਨੁੱਖ ਦੇ ਪਿਆਰ ਦੀਆਂ ਸੱਧਰਾਂ ਕਿੱਥੇ ਪਲਦੀਆਂ ਹਨ? ਤਾਂ ਇਸ ਦਾ ਉੱਤਰ ਆਏਗਾ ਘਰ ਵਿੱਚ। ਅਗਲਾ ਪ੍ਰਸ਼ਨ ਹੈ, ਕਾਰਲਾਈਲ ਨੇ ਕਿਸ ਵਿਸ਼ੇ ਉੱਪਰ ਸਿੱਖਿਆ ਦਿੱਤੀ ਹੈ? ਉੱਤਰ ਆਏਗਾ ਚੁੱਪ ਦੇ ਵਿਸ਼ੇ ਉੱਤੇ। ਇਸ ਤੋਂ ਬਾਅਦ ਘਰ ਦਾ ਪਿਆਰ ਵਾਰਤਕ ਵਿੱਚ ਰਾਵਲਪਿੰਡੀ ਪੜ੍ਹਨ ਸਮੇਂ ਹਰ ਹਫ਼ਤੇ ਲੇਖਕ ਐਤਵਾਰ ਕੱਟਣ ਕਿੱਥੇ ਜਾਂਦਾ ਸੀ? ਆਪਣੇ ਪਿੰਡ ਜਾਂਦਾ ਸੀ। ਭਾਈ ਹੋਰਾਂ ਨੇ ਆਪਣੀ ਸਾਰੀ ਜ਼ਿੰਦਗੀ ਕਿਵੇਂ ਟਪਾ ਦਿੱਤੀ ਹੈ? ਇਸ ਸਵਾਲ ਦਾ ਉੱਤਰ ਆਏਗਾ, ਭਾਈ ਹੋਰਾਂ ਨੇ ਆਪਣੀ ਸਾਰੀ ਜ਼ਿੰਦਗੀ ਮੋਟਰ ਗੱਡੀਆਂ ਦੇ ਸਫ਼ਰ ਵਿੱਚ ਟਪਾ ਦਿੱਤੀ ਹੈ। ਕਿਹੜੇ ਲੋਕਾਂ ਦੀ ਜ਼ਿੰਦਗੀ ਰਸ ਤੋਂ ਖਾਲੀ ਹੁੰਦੀ ਹੈ? ਜਿਨ੍ਹਾਂ ਲੋਕਾਂ ਨੂੰ ਘਰ ਦਾ ਪਿਆਰ ਨਹੀਂ ਮਿਲਿਆ ਹੁੰਦਾ, ਉਹਨਾਂ ਦੀ ਜ਼ਿੰਦਗੀ ਹਮੇਸ਼ਾ ਰਸ ਤੋਂ ਖਾਲੀ ਹੁੰਦੀ ਹੈ। ਇਸ ਤੋਂ ਬਾਅਦ ਅਸੀਂ ਹੋਰ ਮਹੱਤਵਪੂਰਨ ਪ੍ਰਸ਼ਨ ਕਰਾਂਗੇ। ਪਹਿਲਾ ਪ੍ਰਸ਼ਨ ਹੈ, ਘਰ ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਦਾ ਕੇਂਦਰ ਕਿਵੇਂ ਹੁੰਦਾ ਹੈ? ਪ੍ਰਿੰਸੀਪਲ ਤੇਜਾ ਸਿੰਘ ਅਨੁਸਾਰ ਘਰ ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਦਾ ਕੇਂਦਰ ਹੁੰਦਾ ਹੈ, ਕਿਉਂਕਿ ਘਰ ਵਿੱਚ ਇੱਕ ਵਿਅਕਤੀ ਦਾ ਚਰਿੱਤਰ ਬਣਦਾ ਹੈ ਅਤੇ ਸੰਸਕਾਰਾਂ ਨੂੰ ਸਿੱਖਦਾ ਹੋਇਆ ਉਹ ਸਮਾਜ ਵਿੱਚ ਵਿਚਰਨਾ ਸਿੱਖਦਾ ਹੈ। ਕਿਸੇ ਵੀ ਵਿਅਕਤੀ ਨੂੰ ਜਿਹੜਾ ਆਪਣਾ ਆਚਰਣ ਬਣਾਉਣਾ ਹੁੰਦਾ ਹੈ, ਉਸ ਦਾ ਚਰਿੱਤਰ ਬਣਾਉਣਾ ਹੁੰਦਾ ਹੈ, ਉਸ ਦੇ ਵਿੱਚ ਘਰ ਖਾਸ ਭੂਮਿਕਾ ਨਿਭਾਉਂਦਾ ਹੈ। ਲੇਖਕ ਅਨੁਸਾਰ ਜਦੋਂ ਉਸ ਨੂੰ ਕਦੇ ਕੋਈ ਸੜੀਅਲ ਸੁਭਾਅ ਵਾਲਾ ਜਾਂ ਫਿਰ ਕੋਈ ਖਿਝੂ ਸੁਭਾਅ ਵਾਲਾ ਦੋਸਤ ਮਿਲਦਾ ਹੈ, ਤਾਂ ਲੇਖਕ ਕਹਿੰਦਾ ਕਿ ਮੈਂ ਹਮੇਸ਼ਾ ਦਿਲ ਵਿੱਚ ਇਹ ਸੋਚਦਾ ਹਾਂ ਕਿ ਇਸ ਵਿਚਾਰੇ ਨੂੰ ਘਰ ਦਾ ਪਿਆਰ ਨਹੀਂ ਮਿਲਿਆ। ਸੋ ਇਸ ਤਰੀਕੇ ਨਾਲ ਤੁਸੀਂ ਇਸ ਸਵਾਲ ਦਾ ਜਵਾਬ ਦੇ ਸਕਦੇ ਹੋ। ਅਗਲਾ ਪ੍ਰਸ਼ਨ ਹੈ, ਕਾਰਲਾਇਲ ਦਾ ਆਪਣੀ ਪਤਨੀ ਨਾਲ ਵਤੀਰਾ ਕਿਹੋ ਜਿਹਾ ਸੀ?
ਕਾਰਲਾਇਲ ਨੇ ਹਮੇਸ਼ਾ ਚੁੱਪ ਦੇ ਵਿਸ਼ੇ ਉੱਤੇ ਲਿਖਿਆ ਹੈ। ਸੋ ਉਸ ਦਾ ਸੁਭਾਅ ਹੈ ਜਿਹੜਾ ਬੜਾ ਹੀ ਖਿਝੂ ਤੇ ਸੜੀਅਲ ਕਿਸਮ ਦਾ ਸੀ। ਉਸ ਦਾ ਆਪਣੀ ਪਤਨੀ ਦੇ ਨਾਲ ਕੋਈ ਵਤੀਰਾ ਜ਼ਿਆਦਾ ਵਧੀਆ ਨਹੀਂ ਸੀ। ਉਸ ਦੀ ਪਤਨੀ ਹਰ ਸਮੇਂ ਬਰਾਂਡੇ ਵਿੱਚ ਬੈਠੀ ਲੋਕਾਂ ਵੱਲ ਵੇਖਦੀ ਰਹਿੰਦੀ ਸੀ। ਜਦੋਂ ਕਦੇ ਹੌਸਲਾ ਕਰਕੇ ਉਸ ਦੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੀ, ਤਾਂ ਕਾਰਲਾਇਲ ਹਮੇਸ਼ਾ ਉਸ ਨੂੰ ਖਿਝ ਕੇ ਬਾਹਰ ਭੇਜ ਦਿੰਦਾ ਸੀ। ਇਸ ਤਰੀਕੇ ਦੇ ਨਾਲ ਕਾਰਲਾਇਲ ਦਾ ਆਪਣਾ ਪਤਨੀ ਦੇ ਨਾਲ ਵਤੀਰਾ ਕੋਈ ਜ਼ਿਆਦਾ ਵਧੀਆ ਨਹੀਂ ਸੀ। ਇਹ ਕਹਿ ਸਕਦੇ ਹਾਂ ਕਿ ਬਦਸਲੂਕੀ ਭਰਿਆ ਸੀ। ਅਗਲਾ ਪ੍ਰਸ਼ਨ ਹੈ, ਮਹਾਨ ਵਿਅਕਤੀਆਂ ਦੇ ਚਰਿੱਤਰ ਵਿੱਚ ਘਰ ਦੇ ਪਿਆਰ ਦਾ ਕੀ ਮਹੱਤਵ ਹੁੰਦਾ ਹੈ? ਇਸ ਦੇ ਉੱਤਰ ਵਿੱਚ ਅਸੀਂ ਲਿਖਾਂਗੇ ਕਿ ਬੱਚਿਆਂ ਅੰਦਰ ਭੋਲਾਪਨ, ਬੇਪਰਵਾਹੀ ਵਾਲਾ ਸੁਭਾਅ, ਭੈਣ ਭਰਾ ਦਾ ਪਿਆਰ, ਲਾਡ ਤੇ ਰੋਸੇ ਮਹਾਂਪੁਰਸ਼ਾਂ ਦੇ ਅੰਦਰ ਬਿਲਕੁਲ ਉਸੇ ਤਰ੍ਹਾਂ ਹੀ ਨਿਖਰਦੇ ਹਨ, ਜਿਵੇਂ ਇੱਕ ਆਮ ਮਨੁੱਖ ਵਿੱਚ ਸਾਹਮਣੇ ਆਉਂਦੇ ਹਨ। ਲੇਖਕ ਦੱਸਦਾ ਹੈ ਕਿ ਕਈ ਅਜਿਹੇ ਲਿਖਾਰੀ ਹਨ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੇ ਸਿਰਫ ਉਪਦੇਸ਼ਾਂ ਦੀ ਹੀ ਗੱਲ ਕੀਤੀ ਹੈ, ਉਹਨਾਂ ਦੀਆਂ ਉਦਾਸੀਆਂ ਦੀ ਹੀ ਗੱਲ ਕੀਤੀ ਹੈ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚ ਬਚਪਨ ਹੀ ਨਾ ਆਇਆ ਹੋਵੇ। ਸੋ ਮਹਾਨ ਵਿਅਕਤੀਆਂ ਲਈ ਵੀ ਘਰ ਦਾ ਪਿਆਰ, ਮਾਪਿਆਂ ਦੇ ਨਾਲ ਵਿਛੋੜਾ, ਰੋਸਾ, ਭੈਣ ਭਰਾਵਾਂ ਦਾ ਪਿਆਰ ਸਭ ਉਸੇ ਤਰ੍ਹਾਂ ਹੀ ਚੁਗਿਰਦਾ ਬਣਾ ਕੇ ਰੱਖਦਾ ਹੈ, ਜਿਸ ਤਰ੍ਹਾਂ ਇੱਕ ਆਮ ਵਿਅਕਤੀ ਦੇ ਨਾਲ ਹੁੰਦਾ ਹੈ। ਇਸੇ ਲਈ ਮਹਾਨ ਵਿਅਕਤੀਆਂ ਦੇ ਚਰਿੱਤਰ ਉਸਾਰਨ ਵਿੱਚ ਘਰ ਦੇ ਪਿਆਰ ਦਾ ਬਹੁਤ ਮਹੱਤਵ ਹੈ। ਅਗਲਾ ਪ੍ਰਸ਼ਨ ਕਰਾਂਗੇ ਅਸੀਂ, ਘਰ ਦਾ ਪਿਆਰ ਲੇਖ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਅਜੋਕੀ ਦੁਰਾਚਾਰੀ ਦਾ ਕੀ ਕਾਰਨ ਦੱਸਿਆ ਹੈ? ਭਾਵ ਅੱਜ ਕੱਲ੍ਹ ਲੋਕਾਂ ਦੇ ਵਿੱਚ ਅਨੁਸ਼ਾਸਨਹੀਨਤਾ ਕਿਉਂ ਵੱਧ ਗਈ ਹੈ? ਅਜੋਕੀ ਪੀੜ੍ਹੀ ਦੇ ਵਿੱਚ ਦੁਰਾਚਾਰੀ ਕਿਉਂ ਵੱਧ ਗਈ ਹੈ? ਪ੍ਰਿੰਸੀਪਲ ਤੇਜਾ ਸਿੰਘ ਦੇ ਲੇਖ ਅਨੁਸਾਰ ਅੱਜ ਕੱਲ੍ਹ ਲੋਕਾਂ ਦੇ ਵਿੱਚ ਬਹੁਤ ਦੁਰਾਚਾਰੀ ਵੱਧ ਗਈ ਹੈ, ਜਿਸ ਦਾ ਕਾਰਨ ਲੋਕਾਂ ਦਾ ਅਜੋਕਾ ਰਹਿਣ ਸਹਿਣ ਦਾ ਢੰਗ ਹੈ। ਅਜੋਕੀ ਪੀੜ੍ਹੀ ਹੈ, ਉਹ ਲੋਕ ਘਰ ਪਰਿਵਾਰ ਨਾਲ ਸਮਾਂ ਬਿਤਾਉਣ ਦੀ ਥਾਂ, ਆਪਣੀ ਪਤਨੀ ਤੇ ਬੱਚਿਆਂ ਨਾਲ ਸਮਾਂ ਬਿਤਾਉਣ ਦੀ ਥਾਂ ਕਲੱਬਾਂ ਤੇ ਹੋਟਲਾਂ ਵਿੱਚ ਜਾ ਕੇ ਸਮਾਂ ਬਿਤਾਉਣਾ ਜ਼ਿਆਦਾ ਪਸੰਦ ਕਰਦੇ ਹਨ, ਜਿਸ ਦੇ ਵਜੋਂ ਘਰੋਗੀ ਜ਼ਿੰਮੇਵਾਰੀ, ਭਾਈਚਾਰਕ ਸਾਂਝ, ਹਲੀਮੀ, ਨਿਮਰਤਾ ਵਾਲੇ ਗੁਣ ਘਟ ਰਹੇ ਹਨ, ਜਿਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਦੁਰਾਚਾਰੀ ਬਹੁਤ ਜ਼ਿਆਦਾ ਵੱਧ ਗਈ ਹੈ।